ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਦੁੱਖ ਦੀ ਗੱਲ ਹੈ ਵੀ ਰਾਤ ਤਕਰੀਬਨ 1-1:30 ਵਜੇ ਬਠਿੰਡਾ ਪੁਲ ਦੇ ਉੱਪਰ ਜੋ ਰੋਡ ਹੈਗਾ ਬਠਿੰਡੇ ਤੋਂ ਡੱਬਵਾਲੀ ਜਾਂਦਾ, ਬਹੁਤ ਭਿਆਨਕ accident ਹੋਇਆ। ਜਾਨੀ ਮਾਨੀ ਨੁਕਸਾਨ ਤੋਂ ਖੈਰ ਬਚਤ ਹੈ, ਸੱਟਾਂ ਫੇਟਾਂ ਲੱਗ ਗਈਆਂ। ਜਿਹੜੇ ਆਪਣੇ ਪਰਾਲੀ ਦੇ ਨਹੀਂ ਗੱਠਾਂ ਬਣ ਕੇ ਜਾ ਰਹੀਆਂ, ਉਹ ਟਰਾਲੇ ਦਾ ਅਤੇ ਟਰੈਕਟਰ ਦਾ accident ਹੋ ਗਿਆ ਬਹੁਤ ਭੈੜਾ, ਅਤੇ ਸਾਰਾ ਹੀ ਰਸਤਾ ਬੰਦ ਹੋ ਗਿਆ ਸੀ, ਸਾਰੀ ਟ੍ਰੈਫਿਕ ਜਾਮ ਆਹ ਤੁਸੀਂ ਦੇਖ ਸਕਦੇ ਹੋ। ਅਤੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਵੀ ਧਿਆਨ ਰੱਖਿਆ ਕਰੋ, ਸਾਰੇ ਕੰਮ ਧੰਦੇ ਵਾਲੇ ਆ, ਦੇਖ ਕੇ ਹੌਲੀ ਚੱਲੋ। ਇਹ ਗਲਤੀ ਪਿਕਅਪ ਵਾਲੀ ਦੱਸੀ ਗਈ ਹੈ, ਉਹਨਾਂ ਨਾਲ ਗੱਲਬਾਤ ਕੀਤੀ ਸੀ ਅਤੇ ਜ਼ਿਆਦਾ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਚੰਗਾ ਨਹੀਂ ਲੱਗਦਾ। ਇਹ ਗੱਡੀ ਸਾਡੀ ਹੈ, ਅਸੀਂ ਚੈਕਿੰਗ 'ਤੇ ਸੀ ਰਾਤ। ਓਕੇ।